ਘੁਮਾਓ, ਘੁਮਾਓ।
ਕਪਿਲ ਸ਼ਰਮਾ ਤੁਸੀਂ।
ਹਾਂਜੀ ਹਾਂਜੀ, ਕਿਹਾ ਸੀ।
ਹੈਂ?
ਕਿਹਾ ਸੀ ਆਉਣ ਵਾਲਾ।
Birthday to you. Oh, Madhuri, I love you. Happy birthday to you.
ਨਹੀਂ ਲਾ ਲਿਆਓ, ਕਰ ਤੇ ਲਿਆਂਦੀ ਨਹੀਂ ਸੋਹਣੀ ਆਉਂਦੀ। ਕਰ ਤੇ ਕਿੱਥੇ ਪੱਚੀ ਸਾਲ ਹੋ ਚੱਲੇ।
ਚੰਨਾ ਚੂੜੇ ਵਾਲਾ ਦੁਨੀਆ ਵਿੱਚ ਛਾਇਆ ਹੈ, ਦੇਸ ਵਿਦੇਸਾਂ ਵਿੱਚ ਵੀ ਇਸ ਨਾਮ ਜਮਾਇਆ ਹੈ। ਚੰਨਾ ਚੂੜੇ ਵਾਲਾ ਦੁਨੀਆ ਵਿੱਚ ਛਾਇਆ ਹੈ। Happy birthday, ਬਾਰ ਬਾਰ ਦਿਨ ਇਹ ਆਏ।
ਹਾਂਜੀ, ਇਹ ਵੇਖੋ, ਐਹੀਂ ਇਹਨਾਂ ਦੀ ਪੋਤਰੀ ਗਈ ਜੇ ਕੋਈ ਚਾਰ ਸਾਲ ਦੀ, ਉਹ ਇਹਨਾਂ ਵਾਸਤੇ ਕੋਈ ਸਪੈਸ਼ਲ ਚੂੜਾ ਰੱਬ ਵੱਲੋਂ ਬਣਾਇਆ ਜੇ, ਉਹਦੇ ਤੇ ਲਿਖਿਆ ਜੀ ਮਾਧੁਰੀ ਦਾ ਨਾਮ। ਇਹਨਾਂ ਨੂੰ ਮੈਂ ਗਿਫਟ ਕਰ ਰਿਹਾ ਜੇ ਤੇ ਬਹੁਤ ਵਧੀਆ ਜੀ। ਇਹਨਾਂ ਦੀ ਪੋਤਰੀ ਵੀ ਕਰਮਾਂ ਵਾਲੀ ਜਿਹੜਾ ਚੂੜਾ ਲੈ ਕੇ ਜਾ ਰਿਹਾ।
ਚੰਨਾ ਚੂੜੇ ਵਾਲਾ ਦੁਨੀਆ ਤੇ ਛਾਇਆ। ਤੋ ਅੱਜ ਮਾਧੁਰੀ ਦੀਕਸ਼ਿਤ ਦਾ ਸਪੈਸ਼ਲ ਇਹ ਬਰਥਡੇ ਮਨਾ ਰਹੇ ਨੇ। ਤੋ ਅਸੀਂ ਸਾਰੇ ਵੀਰਾਂ ਦਾ, ਹੋਰ ਵੀ ਚੈਨਲਾਂ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸ਼ੁਕਰੀਆ, ਮਿਹਰਬਾਨੀ। ਤੋ ਦੋ ਲਾਈਨਾਂ ਅਸੀਂ ਪੇਸ਼ ਕਰ ਰਹੇ ਹਾਂ ਸਾਹਿਬ ਹੋਣਾਂ ਵਾਸਤੇ।
नहीं बना अभी वो तीर, नहीं बना अभी वो तीर। ओ।
ਅੱਜ ਦਾ ਦਿਨ ਬਹੁਤ ਖੁਸ਼ੀ ਵਾਲਾ ਜੀ ਤੇ ਬਹੁਤ ਵਧੀਆ ਲੱਗਾ ਜੀ।
ਇਹ ਕੱਪ ਮੈਨੂੰ ਪਤਾ ਨਹੀਂ ਦਸ ਸਾਲ ਤੋਂ ਮਿਲਦਾ ਆ ਰਿਹਾ। ਐਸਐਸਪੀ ਦਫ਼ਤਰ ਦੇ ਵਿੱਚ ਵੀ ਇੱਕ ਕੱਪ ਆਉਂਦਾ ਸੀਗਾ।
ਦੋ ਦੋ ਸਾਲਾਂ ਬਾਅਦ ਸਰ ਦਰਜਨ ਹੋ ਜਾਣੀ ਹੈ।
ਦੇਖੋ ਜੀ, ਦਸ ਸਾਲ ਹੋ ਚੱਲੇ, ਇਹਨਾਂ ਨਾਲ ਬਹੁਤ ਪਿਆਰ ਆ, ਇਹ ਸਮਾਨ ਬਹੁਤ ਦਿੰਦੇ ਨੇ। ਜਦੋਂ ਵੀ ਇਹਨਾਂ ਦੇ ਜਾਈਦਾ ਦਫ਼ਤਰ ਤੇ ਬਹੁਤ ਵਧੀਆ ਲੱਗਦਾ ਸਾਨੂੰ, ਬਹੁਤ ਮਾਣ ਦਿੰਦੇ ਨੇ।
ਉਹ ਤਾਂ ਕੁੰਵਰ ਵਿਜੇ ਪ੍ਰਤਾਪ ਨੇ, ਸਾਡੇ ਸ਼ਹਿਰ ਦੀ ਵਧਾਏ ਕੌਣ ਸ਼ਾਨ, ਉਹ ਤਾਂ ਸਾਡੇ ਕੁੰਵਰ ਸਾਹਿਬ ਨੇ। ਜਦੋਂ ਦਾ ਹੈ ਮੌਕਾ ਇਹਨਾਂ ਸੇਵਾ ਦਾ ਸੰਭਾਲਿਆ, ਸ਼ਹਿਰ ਆਪਣੇ ਨੂੰ ਇਹਨਾਂ ਸੀਨੇ ਨਾਲ ਲਾ ਲਿਆ, ਰੋਜ਼ ਨਵੇਂ ਨਵੇਂ ਕੰਮ ਜੋ ਕਰਾਣ, ਉਹ ਤਾਂ ਕੁੰਵਰ ਵਿਜੇ ਪ੍ਰਤਾਪ ਨੇ। ਸਾਡੇ ਸ਼ਹਿਰ ਦੀ ਇਹ ਕੌਣ ਜਿੰਦ ਜਾਨ, ਉਹ ਤਾਂ ਸਾਡੇ ਸ਼੍ਰੀਮਾਨ ਨੇ।
ਮੈਂ ਤੁਹਾਡੇ ਮੂੰਹ ਨੂੰ ਲਾ ਜਾਂ ਕਹੋ ਤਾਂ ਇਹਦੇ ਮੂੰਹ ਨੂੰ ਲਾ ਦੇਣਾ।
ਰਾਮ ਜੀ, ਬੋਲੋ ਕੁਛ ਨਾਲ।
ਚਲੋ ਜੀ, ਲੈ ਲਓ।
ਹੈਪੀ ਬਰਥਡੇ ਦਾ ਬਹੁਤ
ਚਲੋ।
ਆਓ ਆਓ, ਖੁਸ਼ੀ ਮਨਾਓ।
ਖਾ ਲਓ ਜੀ, ਖਾ ਲਓ।
ਖਾ ਲਓ, ਖਾ ਲਓ।
बार दिल ये आए, बार बार दिल ये गाए, तू जिए हजारों साल ये मेरी है।
ਵਾਹ, अब ਹੁਣ ਸਾਰਾ ਖਾ ਜਾਓ, ਖਾ ਜਾਓ, ਖਾ ਜਾਓ। ਖਾ ਜਾਓ। ਕੇਕ ਛੋਟਾ ਹੀ ਨਹੀਂ।
Happy birthday to you, happy birthday to you, happy birthday Madhuri, happy birthday to you, happy birthday to ਹਰ ਸਾਲ ਦੀ ਤਰ੍ਹਾਂ ਮਾਧੁਰੀ ਦੀਕਸ਼ਿਤ ਦਾ ਬਰਥਡੇ ਮਨਾਉਂਦਾ ਜੀ।
ਚਲੋ, ਹੁਣ ਰੋਈ।
ਤੇ ਸਾਡਾ ਵੀਰ ਬਹੁਤ ਪਿਆਰਾ ਵੀਰ ਹੈ, ਸਾਰੀ ਦੁਨੀਆ ਜਾਣਦੀ ਹੈ, ਸਾਰੀ ਦੁਨੀਆ 'ਚ ਨਾਂ ਇਹਨਾਂ ਦਾ। ਤੋ ਅੱਜ ਮਾਧੁਰੀ ਦੀਕਸ਼ਿਤ ਦਾ ਬਰਥਡੇ ਮਨਾ ਰਿਹਾ, ਤੋ ਅੱਜ ਅਸੀਂ ਉਹਨਾਂ ਦਾ ਗਾਣਾ ਬਣਾਇਆ। ਸ਼ੰਕਰ ਦੀਕਸ਼ਿਤ ਕੀ ਰਾਜ ਦੁਲਾਰੀ, ਸੁਨੇਹਾ ਲਤਾ ਮਾਂ ਕੀ ਕੁਈਨ ਪਿਆਰੀ, ਚੰਨਾ ਚੂੜੇ ਵਾਲਾ ਵੀ ਅੱਜ ਗਾਏ, ਮਾਧੁਰੀ ਕਾ ਉਹ ਬਰਥਡੇ ਮਨਾਏ, ਝੂਮੇ ਅੱਜ ਜਗ ਸਾਰਾ, ਰਾਜੂ ਨੇ ਵੀ ਗੀਤ ਸੋਹਣਾ ਗਾਇਆ। ਇੱਕ ਦੋ तीन चार पाँच सात आठ नौ, माधुरी का बर्थडे आया। एक दो तीन चार पाँच सात आठ नौ, माधुरी का बर्थडे आया। हैप्पी बर्थडे टू you, आज सारे जग ने ही मनाया। हैप्पी बर्थडे टू you, ਅੱਜ ਸਾਡੇ ਚੰਨੇ ਵੀਰ ਨੇ ਆਇਆ।
ਸਰ, ਤੁਸੀਂ ਅੱਜ ਪਹੁੰਚੇ ਹੋ ਗੁਰਚਰਨ ਸਿੰਘ ਦੇ ਘਰ ਦੇ ਵਿੱਚ, ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਜਨਮ ਦਿਨ ਬਹੁਤ ਹੀ ਉਤਸ਼ਾਹ ਦੇ ਨਾਲ, ਸਤਿਕਾਰ ਦੇ ਨਾਲ ਮਨਾਉਂਦੇ ਨੇ ਚੰਨਾ ਚੂੜੀ ਵਾਲਾ, ਔਰ ਇਹ ਜਨਮ ਦਿਨ ਹੁੰਦਾ ਹੈ ਮਾਧੁਰੀ ਦੀਕਸ਼ਿਤ ਜੀ ਦਾ।
ਜੀ।
ਔਰ ਤੁਸੀਂ ਦੇਖੋ, ਉਹ ਭਾਵੇਂ ਬੰਬੇ ਦੇ ਵਿੱਚ ਹੋਣ, ਕਿਸੇ ਵੀ ਥਾਂ ਤੇ ਹੋਣ, ਲੇਕਿਨ ਇੱਕ ਦਿਲ ਦੇ ਵਿੱਚ ਇੱਕ ਸਤਿਕਾਰ ਹੁੰਦਾ ਹੈ, ਪਿਆਰ ਹੁੰਦਾ ਹੈ। ਔਰ ਇਹ ਹਰ ਸਾਲ ਮੇਰੇ ਹਿਸਾਬ ਦੇ ਨਾਲ ਤੀਹ ਸਾਲ ਹੋ ਗਏ, ਜਦੋਂ ਮੈਂ ਆਈਪੀਐਸ ਦੀ ਸਰਵਿਸ ਦੇ ਵਿੱਚ ਹੁੰਦਾ ਸੀ, ਉਦੋਂ ਵੀ ਮਨਾਉਂਦੇ ਸੀ।
ਜੀ। ਜੀ।
ਔਰ ਇਹਨਾਂ ਦੇ ਨਾਲ ਮੇਰਾ ਬਹੁਤ ਪੁਰਾਣਾ ਰਿਸ਼ਤਾ ਹੈ, ਬਹੁਤ ਪੁਰਾਣਾ।
ਜੀ।
ਔਰ ਹੁਣ ਦੇਖੋ, ਸਤਵੰਜਾ ਸਾਲ ਦੇ ਹੋ ਗਏ ਮਾਧੁਰੀ ਦੀਕਸ਼ਿਤ ਔਰ ਤੀਹ ਬੱਤੀ ਸਾਲ ਤੋਂ ਇਹ ਮਨਾ ਰਹੇ ਨੇ ਉਹਨਾਂ ਦਾ ਬਰਥਡੇ।
ਜੀ।
ਇੱਕ ਮੂਵੀ ਆਈ ਸੀਗੀ, ਮੂਵੀ ਦਾ ਨਾਂ ਕੀ ਸੀਗਾ ਜੀ?
ਆ ਜਾਣ ਤੇ ਜਾ।
ਨਹੀਂ ਨਹੀਂ, ਇਹ ਇਹਨਾਂ ਦੀ ਜਿਹੜੀ ਮੂਵੀ ਸੀਗੀ, ਮਾਧੁਰੀ ਦੀਕਸ਼ਿਤ ਦੀ ਇੱਕ ਮੂਵੀ ਸੀਗੀ, ਉਸ ਮੂਵੀ ਦੇ ਵਿੱਚ ਇਹਨਾਂ ਨੇ ਮਾਧੁਰੀ ਦੀਕਸ਼ਿਤ ਨੂੰ ਉਹ ਚੂੜਾ ਪਾਇਆ ਸੀਗਾ।
ਮੁਹੱਬਤ ਫਿਲਮ।
ਮੁਹੱਬਤ।
ਮੁਹੱਬਤ।
ਫਿਲਮ ਦਾ ਨਾਂ ਦੇਖੋ, ਮੁਹੱਬਤ, ਮੁਹੱਬਤ ਕੀ ਮੁਹੱਬਤੇਂ, ਮੁਹੱਬਤ।
ਮੁਹੱਬਤ।
ਤੇ ਉਸ ਦੇ ਵਿੱਚ ਇਹਨਾਂ ਨੇ ਪਾਇਆ ਸੀ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੇ ਫੈਨ ਹੋ ਗਏ।
ਜੀ।
ਤੇ ਇੱਕ ਫੈਨ ਹੋਣ ਦੇ ਨਾਤੇ ਪੂਰਾ ਸਤਿਕਾਰ ਪੂਰਵਕ ਇਹ ਬਰਥਡੇ ਮਨਾਇਆ ਜਾਂਦਾ ਹੈ ਇੱਥੇ ਹਰ ਸਾਲ, ਠੀਕ ਹੈ। ਮੈਂ ਮਾਧੁਰੀ ਦੀਕਸ਼ਿਤ ਜੀ ਨੂੰ ਵੀ ਵਧਾਈ ਦੇਵਾਂਗਾ ਔਰ ਇਹਨਾਂ ਨੂੰ ਵੀ ਵਧਾਈ ਦੇਵਾਂਗਾ ਚੰਨਾ ਚੂੜੀ ਵਾਲੇ, ਕਿ ਇਹ ਇੱਕ ਉਹਨਾਂ ਨੂੰ ਪਤਾ ਵੀ ਨਹੀਂ ਹੈ, ਹਾਲਾਂਕਿ ਇਹ ਸਾਰਾ ਕੁਝ ਪੱਤਰ ਵਿਵਹਾਰ ਕਰਦੇ ਨੇ ਔਰ ਬਰਥਡੇ ਗਿਫਟ ਵੀ ਭੇਜਦੇ ਨੇ ਉਹਨਾਂ ਨੂੰ, ਔਰ ਕਈ ਵਾਰੀ ਰਿਪਲਾਈ ਵੀ ਆਉਂਦਾ ਹੈ।
ਜੀ। ਜੀ।
ਤੇ ਮੈਂ ਇਹੀ ਕਹਾਂਗਾ ਕਿ ਇਸ ਤਰੀਕੇ ਦਾ ਪਿਆਰ ਸਤਿਕਾਰ ਬਣਾ ਰਹਿਣਾ ਚਾਹੀਦਾ ਹੈ ਔਰ ਇਸੇ ਤਰੀਕੇ ਦੇ ਨਾਲ ਇਹ ਮਨਾਉਂਦੇ ਰਹਿਣ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। Thank.
Rajwant Kaur, ਪਿੰਡ ਬੱਲ ਤੇ ਕੀ ਨਾਮ ਆ, ਅਮ, ਧਾਰੀਵਾਲ ਤੋਂ, ਧਾਰੀਵਾਲ ਲਾਗੇ ਬੱਲ ਪਿੰਡ। ਤੇ ਉੱਥੇ ਮੈਂ ਪਰਸੋਂ ਐਡ ਵੇਖੀ ਸੀ ਤੇ ਮੈਨੂੰ ਵੀ ਇਹਨਾਂ ਦਾ ਹੱਥ ਦਾ ਕੰਮ ਦਾ ਚੂੜਾ ਬਹੁਤ ਵਧੀਆ ਲੱਗਿਆ ਔਰ ਮੈਨੂੰ ਪਿਛਲੀ ਯਾਦ ਵੀ ਆਈ ਕਿ ਮੈਂ ਲੈਣਾ ਹੀ ਲੈਣਾ ਚੂੜਾ। ਤੇ ਅੱਜ ਮੈਂ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਸੀ ਬੁੱਧਵਾਰ, ਬੁੱਧਵਾਰ ਦੇ ਬੁੱਧਵਾਰ ਮੈਂ ਆਉਂਦੀ ਹਾਂ। ਤੇ ਫਿਰ ਮੈਂ ਪੁੱਛ ਪੁੱਛ ਕੇ ਆਈ ਕਿ ਇਹਨਾਂ ਦਾ ਮੈਂ ਸਕਰੀਨਸ਼ਾਟ ਨਹੀਂ ਲੈ ਸਕੀ ਤੇ ਨਾ ਮੈਨੂੰ ਨੰਬਰ ਹੀ ਇਹਨਾਂ ਦਾ ਲਿਆ ਹੀ ਮੈਂ ਵਿੱਚ ਮਿਲਿਆ ਫੋਨ 'ਚ।
ਤੁਸੀਂ ਐਡ ਕਰਤੇ ਵੇਖੀ ਫੇਸਬੁੱਕ?
ਐਡ ਹਾਂ, ਫੇਸਬੁੱਕ ਤੇ ਵੇਖੀ ਤੇ ਫਿਰ ਮੈਂ ਸਕਰੀਨਸ਼ਾਟ ਲਿਆ, ਪਰ ਮੇਰੇ ਮਨ 'ਚ ਇਹ ਕਿ ਮੈਂ ਦਰਬਾਰ ਸਾਹਿਬ ਜਾਊਂਗੀ ਤੇ ਮੈਂ ਇਹਨਾਂ ਕੋਲ ਜ਼ਰੂਰ ਮਿਲ ਕੇ ਆਊਂਗੀ, ਮੈਂ ਚੂੜਾ ਵੇਖ ਕੇ ਆਊਂ। ਹੁਣ ਮੇਰੀ ਬੇਟੀ ਦੀ ਮੈਰਿਜ ਤੇ ਉਹਦੇ ਕਰਕੇ ਮੈਂ ਚੂੜਾ ਲੈਣ ਆਈ।
ਤੇ ਇੱਕ ਤੇ ਮਸ਼ੀਨੀ ਚੂੜੇ ਵੀ ਮਿਲ ਜਾਂਦੇ ਨੇ।
ਹਾਂਜੀ, ਉਹ ਮਸ਼ੀਨੀ ਚੂੜਾ ਮੈਨੂੰ ਨਹੀਂ ਪਸੰਦ ਸੀ ਤੇ ਮੈਨੂੰ ਇਹ ਕਿ ਮੈਂ ਵੀ ਪਿਛਲਾ ਜਿਹੜਾ ਪਹਿਲਾਂ ਮੇਰੇ ਵਿਆਹ ਬੱਤੀ ਸਾਲ ਹੋ ਗਿਆ, ਮੈਨੂੰ ਹੱਥ ਦਾ ਹੀ ਚੂੜਾ ਪਾਇਆ ਸੀਗਾ ਤੇ ਮੈਨੂੰ ਇਸ ਕਰਕੇ ਇਹਨਾਂ ਦਾ ਭਾਜੀ ਦਾ ਚੂੜਾ ਬਹੁਤ ਪਸੰਦ ਆਇਆ, ਇਹ ਕਰਕੇ ਅੱਜ ਮੈਂ ਇੱਥੇ ਲੈਣ ਵਾਸਤੇ ਆਈ।
ਔਰ ਅਮ, ਰੱਬ ਵੱਲੋਂ ਹੀ ਆ ਗਈ ਇਹਨਾਂ ਨੇ। ਚਲੋ ਇਹਨਾਂ ਨੇ ਜਨਮ ਦਿਨ ਵੀ ਮਨਾਇਆ ਇਹਨਾਂ ਦਾ ਤੇ ਬਹੁਤ ਵਧਾ ਬਹੁਤ ਬਹੁਤ ਵਧਾਈਆਂ ਹੋਣ ਔਰ thank you. ਬਹੁਤ ਵਧੀਆ ਲੱਗਿਆ ਚੂੜਾ ਹੱਥ ਦੇ ਕਰਕੇ। ਮੈਂ ਪੁੱਛ ਪੁੱਛ ਕੇ ਬਹੁਤ ਲੋਕਾਂ ਨੂੰ ਪੁੱਛਿਆ ਤੇ ਫਿਰ ਆਟੋ ਕਰਕੇ ਮੈਂ ਇੱਥੇ ਆਈ ਕਿ ਮੈਂ ਇਹ ਚੂੜਾ ਅੱਜ ਲੈ ਕੇ ਜਾਣਾ।
ਤੇ ਹੋਰ ਇਹ ਚੂੜੇ 'ਚ ਤੁਹਾਨੂੰ ਕੀ ਖੂਬੀ ਲੱਗੀ?
ਇਹ ਚੂੜੇ ਦੇ ਕੀ ਹੱਥ ਦੀ ਮਿਹਨਤ ਵਾਲੀ, ਅੱਜ ਕੱਲ ਕੋਈ ਮਿਹਨਤ ਕਰਨਾ ਨਹੀਂ ਚਾਹੁੰਦਾ ਔਰ ਸਾਡੇ ਜ਼ਮਾਨੇ ਵਿੱਚ ਤੀਹ ਬੱਤੀ ਸਾਲ ਤੋਂ ਪਹਿਲਾਂ ਬਹੁਤ ਮਿਹਨਤ ਹੀ ਮਿਹਨਤ ਕਰਦੇ ਸੀਗੇ।
ਦੇਖੋ, ਆਹ ਚੂੜੇ ਨੂੰ ਨਗ ਲੱਗੇ ਜੀ।
ਮੇਰੀ ਵੀ ਏਜ ਪੰਜਾਹ ਪੰਜਾਹ ਸਾਲ ਹੋ ਗਈ ਆ, ਪਰ ਮੈਂ ਅਜੇ ਤੱਕ ਹੱਥ ਦੇ ਚੂੜਾ ਹੁਣ ਨਹੀਂ ਮਿਲਦਾ ਕਿਤੇ। ਪਰ ਮੈਂ ਇਹਨਾਂ ਦੀ ਐਡ ਵੇਖ ਕੇ ਮੈਨੂੰ ਬਹੁਤ ਪਸੰਦ ਆਇਆ। ਫਿਰ ਮੈਂ ਆ ਕੇ ਲੱਭ ਕੇ ਦੁਕਾਨ, ਫਿਰ ਮਿਲ ਕੇ ਘਰ ਵੀ ਆ ਕੇ ਇਹਨਾਂ ਨੇ ਮੇਰੀ ਬਹੁਤ ਆ ਕੇ ਇੱਜ਼ਤ ਕੀਤੀ ਔਰ ਮੈਂ ਵੀ ਆ ਕੇ ਇਹਨਾਂ ਦੇ ਨਾਲ ਇੰਨਾ ਟਾਈਮ ਇੱਥੇ ਆ ਕੇ ਵਧਾਈਆਂ ਦੇਣ ਵਾਸਤੇ ਮੈਂ ਵੀ ਆ ਗਈ ਜਦ।
ਚੰਨਾ ਜੀ, ਆਪਣਾ ਤੁਸੀਂ ਐਡਰੈਸ ਦੱਸ ਦਿਓ।
ਮੇਰਾ ਹੈਗਾ ਜੀ ਕੋਟ ਆਤਮਾ ਰਾਮ, ਪੱਥਰਾਂ ਵਾਲੀ ਪਾਰਕ, ਨਜ਼ਦੀਕ ਸੋਪੜੀ ਸੜਕ, ਸਥਾਨ ਪਿੰਡ ਦਾ।
ਹਾਂਜੀ, ਮੈਨੂੰ ਤਾਂ ਪੂਰਾ ਐਡਰੈਸ ਵੀ ਨਹੀਂ ਪਤਾ। ਮੈਂ ਤਾਂ ਬਹੁਤ ਬਜ਼ੁਰਗਾਂ ਨੂੰ ਪੁੱਛ ਪੁੱਛ ਕੇ ਦਰਬਾਰ ਸਾਹਿਬ ਤੋਂ ਜੋ ਤੁਰੀ ਤੇ ਪੁੱਛ ਪੁੱਛ ਕੇ ਮੈਂ ਇੱਥੇ ਪਹੁੰਚੀ ਹਾਂ।
ਚਲੋ ਆ ਤੇ ਗਏ ਨਾ।
ਹਾਂਜੀ।
ਇੱਕ ਵਾਰੀ ਚੰਨਾ ਜੀ, ਆਪਣਾ ਨੰਬਰ ਬੋਲ ਦਿਓ ਮੋਬਾਈਲ।
ਨੰਬਰ ਮੇਰਾ ਵੀ ਵੇਖੋ ਸਾਹਮਣੇ ਲੱਗਾ ਜੀ, ਨੰਬਰ ਨੋਟ ਕਰ ਲਓ।
Eight four two seven three nine one zero eight six.
ਠੀਕ ਹੈ। ਹਾਂਜੀ, ਅੱਜ ਮਾਧੁਰੀ ਦੀਕਸ਼ਿਤ ਦਾ ਜਨਮ ਦਿਨ ਮਨਾਇਆ ਜੀ, ਉਹਦੇ ਬਾਰੇ।
ਹਾਂਜੀ, ਮੈਨੂੰ ਇਹ ਜਿਹੜਾ ਜਨਮ ਦਿਨ ਮਨਾਇਆ ਜੇ, ਮੈਨੂੰ ਤੀਹ ਸਾਲ ਹੋ ਚੱਲੇ ਜੇ ਤੇ ਬਹੁਤ ਵਧੀਆ ਲੱਗਾ ਤੇ ਸਾਰੇ ਰਲ ਮਿਲ ਕੇ ਵਿਜੇ ਪ੍ਰਤਾਪ ਵੀ ਆਏ ਨੇ ਤੇ ਉਹਨਾਂ ਨੇ ਵੀ ਕੇਕ ਕੱਟਿਆ ਤੇ ਨਾਲ ਮੈਂ ਵੀ ਖੜਾ ਸਾਂ ਤੇ ਤਾੜੀਆਂ ਵੀ ਵੱਜੀਆਂ ਤੇ ਬਹੁਤ ਵਧੀਆ ਲੱਗਾ ਤੇ ਉਹਨਾਂ ਨੇ ਮਾਧੁਰੀ ਨੂੰ ਵਧਾਈ ਦਿੱਤੀ ਤੇ ਮੈਨੂੰ ਵੀ ਦਿੱਤੀ।
ਤੇ ਇਹ ਜਦੋਂ ਪਹਿਲੀ ਵਾਰ ਮਨਾਇਆ, ਤੁਹਾਨੂੰ ਕਿਹੋ ਜਿਹਾ ਲੱਗਾ ਵੀ ਬਰਥਡੇ ਮਨਾ ਕੇ?
ਜਦੋਂ ਪਹਿਲਾਂ ਮੈਂ ਮਨਾਇਆ ਜੀ, ਇੱਕ ਪੌਂਡ ਦਾ ਕੇਕ ਲਿਆਂਦਾ ਸੀ ਤੇ ਕਿ ਮੈਨੂੰ ਬਜ਼ੁਰਗ ਨੇ ਸਲਾਹ ਦਿੱਤੀ, ਕਹਿੰਦੇ ਚੰਨਾ ਜੀ, ਤੁਸੀਂ ਇਹ ਮਾਧੁਰੀ ਨੂੰ ਮਿਲਣ ਆਏ ਨਾ ਬੰਬਈ, ਇਹਦਾ ਹੁਣ ਤੁਸੀਂ ਜਨਮ ਦਿਨ ਹਰ ਸਾਲ ਮਨਾਇਆ ਕਰੋ। ਤੇ ਮੈਂ ਕਿਹਾ ਵੀ ਇਹ ਤੇ ਹੁਣ ਜਨਮ ਦਿਨ ਦਾ ਤਾਂ ਪਤਾ ਨਹੀਂਗਾ। ਤੇ ਕਹਿੰਦਾ ਕੋਈ ਗੱਲ ਨਹੀਂ, ਅਜੇ ਤੁਸੀਂ ਰਹਿਣਾ ਹੀ ਇੱਥੇ ਤੇ ਫਿਰ ਵੀ ਪਤਾ ਕਰ ਲਾਂਗੇ, ਕੋਈ ਗੱਲ ਨਹੀਂ ਉਹਦੇ ਪੀਏ ਕੋ। ਫਿਰ ਉਹਦੇ ਪੀਏ ਕੋ ਪੁੱਛਿਆ ਤੇ ਉਹ ਕਹਿੰਦਾ ਵੀ ਇਹਦਾ ਪੰਦਰਾਂ ਮਈ ਨੂੰ ਜਨਮ ਦਿਨ ਹੈਗਾ ਜੇ, ਦੁਪਹਿਰ ਬਾਰਾਂ ਇੱਕ ਵਜੇ ਨੂੰ। ਤੇ ਫਿਰ ਮੈਂ ਇੱਕ ਪਾਉਂਡ ਦਾ ਕੇਕ ਲਿਆ ਕੇ ਤੇ ਨਿੱਕੇ ਨਿੱਕੇ ਬੱਚੇ ਸੱਦ ਕੇ ਤੇ ਫਿਰ ਮੈਂ ਮਨਾਉਂਦਾ ਰਿਹਾ।
ਫਿਰ ਤੁਸੀਂ
ਉਦੋਂ ਮੇਰਾ ਮਕਾਨ ਛੋਟਾ ਜਿਹਾ ਹੁੰਦਾ ਸੀ, ਪੁਰਾਣਾ ਜਿਹਾ ਹੁੰਦਾ ਸੀ ਤੇ ਉਹ ਪਰਮਾਤਮਾ ਦੀ ਮਿਹਰ ਨਾਲ ਮਕਾਨ ਵੀ ਵਧੀਆ ਬਣ ਗਿਆ, ਬੱਚੇ ਵੀ ਪੜ੍ਹਦੇ ਜਾ ਰਹੇ, ਸਭ ਕੁਝ ਸਹੀ ਹੋ ਗਿਆ।
ਹੁਣ ਅੱਜ ਜਿੰਨੀਆਂ ਵੀ ਫੋਟੋ ਵੀਡੀਓਜ਼ ਹੁੰਦੀਆਂ, ਤੁਸੀਂ ਉਹਨਾਂ ਤੱਕ ਪਹੁੰਚਾਉਂਦੇ ਹੋ?
ਹਾਂ, ਵੇਖੋ, ਜਿਹੜੀ ਇਹ ਮੇਰੀਆਂ ਫੋਟੋਆਂ ਆਉਂਦੀਆਂ, ਜੋ ਵੀ ਆਉਂਦਾ, ਮੈਂ ਖਿਚਾਨਾ ਮਾਧੁਰੀ ਨੂੰ ਘਲਾਈ ਦੀਆਂ, ਹੇਮਾ ਮਾਲਿਨੀ, ਐਸ਼, ਜਿੰਨੇ ਵੱਡੇ ਵੱਡੇ ਕਲਾਕਾਰ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਘਲਾਉਂਦਾ ਤੇ ਉਹਨਾਂ ਨੂੰ ਵੀ ਜਾਗਰਣ।
ਹੁਣ ਉਹਨਾਂ ਵਾਸਤੇ ਹੁਣ ਉਹਨਾਂ ਵਾਸਤੇ ਕੋਈ ਗਿਫਟ ਤਿਆਰ ਕੀਤਾ?
ਹਾਂ, ਮੈਂ ਮਾਧੁਰੀ ਤੇ ਅਠਾਈ ਸਾਲ ਹੋ ਚੱਲੇ, ਮੈਂ ਜਿਹੜਾ ਇੱਕ ਚੂੜਾ ਤਿਆਰ ਕਰਕੇ ਰੱਖਿਆ ਤੇ ਮੈਂ ਕਹਿੰਦਾ ਵੀ ਜਦੋਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਉਣਗੇ ਤੇ ਮੈਂ ਉਹ ਗਿਫਟ ਜ਼ਰੂਰ ਲੈ ਕੇ ਜਾਵਾਂਗਾ। ਜਦੋਂ ਮੈਂ ਜਾਣਾ, ਉਦੋਂ ਤੁਹਾਨੂੰ ਸਾਰਿਆਂ ਨੂੰ ਮੈਂ ਸੱਦਣਾ, ਜਿੰਨੇ ਪੱਤਰਕਾਰ ਹੈਗੇ ਨੇ, ਉਹਨਾਂ ਨੂੰ ਪਤਾ ਲੱਗੇ ਵੀ ਵਾਕਈ ਅਠਾਈ ਸਾਲ ਜਾਂ ਤੀਹ ਸਾਲ ਸਾਂਭੇ ਚੀਜ਼ ਦਾ ਮੁੱਲ ਹੈ।
ਜਦੋਂ ਉਹਨਾਂ ਦਾ ਤੁਹਾਡੇ ਗਿਫਟ ਵੇਖ ਕੇ ਫੋਟੋਆਂ ਵੇਖ ਕੇ ਫੋਨ ਆਉਂਦਾ ਵਾ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਦਾ। ਮਾਤਾ ਜੀ ਦੀਆਂ ਚਿੱਠੀਆਂ ਮੇਰੇ ਕੋਲ ਦੋ ਤਿੰਨ ਹੈਗੀਆਂ ਪਈਆਂ, ਇੱਕ ਦੁਕਾਨ 'ਚ ਵੀ ਲਾਈ ਆ। ਦੇਖੋ, ਐਡੀ ਵੱਡੀ ਕਲਾਕਾਰ ਉਸ ਵੇਲੇ ਪੂਰੀ ਲੰਬਰ ਬੰਦ ਸੀ, ਜਦੋਂ ਉਹਨੇ ਮੈਨੂੰ ਸਪੈਸ਼ਲ ਇੱਕ ਚਿੱਠੀ ਲਿਖ ਕੇ ਘਲਾਈ ਆ ਤੇ ਮੈਂ ਮਿਲਿਆ ਵੀ ਆ ਉਹਨਾਂ ਨੂੰ ਜਾ ਕੇ। ਦਾਰਾ ਸਿੰਘ ਦੀ ਕੋਠੀ ਤੇ ਵੀ ਗਿਆ, ਅਮਿਤਾਭ ਬੱਚਨ ਦੀ ਕੋਠੀ ਤੇ, ਸਾਰਿਆਂ ਦੇਵਨਾਂ ਦੀ ਕੋਠੀ ਤੇ ਵੀ ਗਿਆ। ਮੈਂ ਬੰਬਈ ਸਾਰੇ ਘੁੰਮਿਆ।
ਇੱਕ ਸਮਾਜ ਲਈ ਸੇਵਾ ਕਰਨ ਲਈ ਤੁਹਾਨੂੰ ਕਿਹੋ ਜਿਹਾ ਲੱਗਦਾ?
ਉਹ ਵੇਖੋ, ਇਹ ਸਮਾਜ ਸੇਵਕ ਪ੍ਰਮਾਤਮਾ ਵੱਲੋਂ ਕੋਈ ਬਖਸ਼ ਹੋ ਗਈ ਆ। ਸੰਤ ਬਾਬਾ ਮੱਖਣ ਸਿੰਘ ਦੇ ਨਾਲ ਉਹਨਾਂ ਨੇ ਇੱਕ ਸੌ ਤੇ ਚੌਦਾਂ ਵਿਆਹ ਕੀਤੇ ਕੰਪਨੀ ਬਾਗ। ਫਿਰ ਉਹਨਾਂ ਨਾਲ ਐਸਾ ਜੁੜਿਆ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਜਿੰਨੇ ਵਿਆਹ ਕੀਤੇ ਨੇ ਉਹਨਾਂ ਨੇ, ਤੇ ਵਿਆਹਾਂ ਦੇ ਚੂੜੇ ਮੈਂ ਦਿੰਦਾ ਰਿਹਾ। ਤੇ ਗਾਂਹ ਹੁਣ ਉਹਨਾਂ ਦਾ ਬੱਚਾ, ਉਹਨਾਂ ਨੂੰ ਗੱਦੀ ਮਿਲੀ ਆ ਤੇ ਉਹ ਵੀ ਮੈਨੂੰ ਕਹਿੰਦੇ, ਚੰਨਾ ਜੀ, ਅਸੀਂ ਹੁਣ ਬਾਬਾ ਜੀ ਵਾਂਗੂ ਬੱਚੀਆਂ ਦੇ ਵਿਆਹ ਕਰਿਆ ਕਰੀਏ। ਤੇ ਮੈਂ ਕਿਹਾ ਜ਼ਰੂਰ, ਮੈਂ ਤੁਹਾਡੇ ਨਾਲ ਸਹਿਮਤ ਆ, ਜਿੰਨੇ ਵਿਆਹ ਹੋਣਗੇ ਮੈਂ ਚਮ- ਚੂੜੇ ਜ਼ਰੂਰ ਦੇਵਾਂਗਾ।
ਹੁਣ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਉਹਨਾਂ ਮਾਤਾ।
ਅੱਛਾ, ਉਹ ਸ਼ਿਵ ਸ਼ੰਕਰ ਤੇ ਪਾਰਵਤੀ ਆ ਤੇ ਮੈਂ ਇੱਕ ਸਪੈਸ਼ਲ ਚੂੜਾ ਬਣਾ ਕੇ ਰੱਖਿਆ, ਉਹਨੂੰ ਮਹੀਨਾ ਚੱਲਾ। ਉਹ ਮੈਂ ਦੋ ਹਜ਼ਾਰ ਦੋ ਜਾਂ ਤਿੰਨ ਦੇ ਵਿੱਚ ਮੈਂ ਹਰ ਸਾਲ ਮੈਂ ਚੂੜਾ ਦਿੰਦਾ ਹੀ ਦਿੰਦਾ ਤੇ ਉਹ ਜਿਹੜੀ ਮੈਨੂੰ ਸੇਵਾ ਵੀ ਮਿਲਦੀ ਆ, ਉਹ ਸੇਵਾ ਵੀ ਮੈਂ ਉਹਨਾਂ ਨੂੰ ਇਕੱਠੀ ਕਰਕੇ ਦਿੰਦਾ। ਕੋਈ ਸੌ ਦਿੰਦਾ, ਕੋਈ ਪੰਜ ਸੌ ਦਿੰਦਾ, ਕੋਈ ਜਿੰਨੇ ਵੀ ਦਿੰਦਾ, ਮੈਂ ਉਹਨੂੰ ਇਕੱਠੇ ਕਰਕੇ ਦੇਈ ਜਾਂਦਾ।
ਹੁਣ ਭੈਣ ਜੀ ਤੁਹਾਡੇ ਕੋਲ ਚੂੜਾ ਲੈਣ ਆਏ ਆ, ਤੁਹਾਡੀ ਫੇਸਬੁੱਕ ਤੇ ਐਡ ਵੇਖ ਕੇ ਤੁਹਾਨੂੰ ਕਿਹੋ ਜਿਹਾ?
ਮੈਨੂੰ ਬਹੁਤ ਵਧੀਆ ਲੱਗਾ। ਆਓ ਰੇ, ਮੈਨੂੰ ਬਹੁਤ ਵਧੀਆ ਸਪੈਸ਼ਲ ਚੂੜਾ ਲੈਣ ਆਏ ਨੇ। ਮੈਂ ਇਹਨਾਂ ਨੂੰ ਵੇਖੋ ਗਿਫਟ ਵੀ ਕੀਤਾ ਜੇ ਉਹਨਾਂ ਦੀ ਬੇਟੀ ਵਾਸਤੇ ਕੱਪ, ਤੇ ਬਹੁਤ ਵਧੀਆ। ਇਹਨਾਂ ਨੂੰ ਚੂੜਾ ਇਹ ਕੋਈ ਮਹਿੰਗਾ ਨਹੀਂ ਲਾਣਾ, ਸਿਰਫ ਅਸੀਂ ਆਪਣੇ ਮਾਲ ਦੇ ਪੈਸੇ ਲਵਾਂਗੇ ਤੇ ਆਪਣੀ ਮਿਹਨਤ ਲਵਾਂਗੇ। ਉਹ ਵੀ ਦੇ ਦੇਣਗੇ ਤੇ ਠੀਕ ਹੈ, ਨਹੀਂ ਤੇ ਸਾਡੇ ਵੱਲੋਂ ਤੇ ਜੀ ਆਇਆਂ ਨੂੰ। ਬਹੁਤ ਵਧੀਆ ਲੱਗਾ। ਇਸ ਤਰ੍ਹਾਂ ਹੀ ਆਉਂਦੇ ਰਹਿਣ ਸਾਡੇ ਕੋਲ ਚੂੜਾ ਲੈਣ। ਜਿੰਨੇ ਵੀ ਦੇਸਾਂ ਪਰਦੇਸਾਂ 'ਚ ਵੀ ਜਿਹੜੀਆਂ ਕੁੜੀਆਂ ਚਾਹਣ ਵਾਲੀਆਂ ਵੀ ਚੂੜਾ ਚੰਨੇ ਕੋਲ ਲੈਣਾ, ਆਓ, ਚੂੜਾ ਵਧੀਆ ਬਣਾ ਕੇ ਦੇਵਾਂਗੇ, ਰੇਟ ਕੋਈ ਵੱਧ ਨਹੀਂ ਲੱਗੇਗਾ। ਬਾਜ਼ਾਰ ਵਾਲੇ ਉਹਨਾਂ ਨੂੰ ਪਤਾ ਨਹੀਂ ਸਾਈਜ਼ ਕੀ ਹੈਗਾ, ਕਿਸ ਤਰ੍ਹਾਂ ਦੀਆਂ ਰੰਗ ਲੱਥ ਜਾਂਦਾ, ਨਗ ਲੱਥ ਜਾਂਦੇ ਨੇ। ਉਹਨਾਂ ਦਾ ਮਤਲਬ ਦਾ ਚੂੜਾ ਬਣਾ ਕੇ ਦੇਈਦਾ ਜੀ।
ਅੱਜ ਕੱਲ੍ਹ ਤਾਂ ਮਸ਼ੀਨੀ ਦਾ ਯੁੱਗ ਆ ਗਿਆ, ਪਰ ਤੁਸੀਂ ਅਜੇ ਵੀ ਹੱਥ ਨਾਲ ਚੂੜਾ ਬਣਾਉਂਦੇ ਜੇ।
ਵੇਖੋ, ਜਿਹੜਾ ਹੱਥ ਨਾਲ ਚੂੜਾ ਬਣਦਾ ਨਾ, ਉਹ ਸਭ ਤੋਂ ਵਧੀਆ। ਮਸ਼ੀਨੀ ਆ, ਉਹ ਚਾਲੂ ਆਈਟਮ ਹੈਗੀ ਆ, ਉਹਨਾਂ ਨੂੰ ਡਿਜ਼ਾਈਨ ਕਰਨ ਦਾ ਵੀ ਨਹੀਂ ਯਾਦ ਹੈਗੀ, ਡਿਜ਼ਾਈਨ ਕੀ ਕਰਨੀ ਹੈ। ਹੁਣ ਤੁਸੀਂ ਮੈਨੂੰ ਕਹੋ ਨਾ ਚੰਨਾ ਜੀ ਸਾਨੂੰ ਨਾਂ ਲਿਖ ਕੇ ਦਿਓ, ਤੇ ਮੈਂ ਤੁਹਾਨੂੰ ਦੋ ਮਿੰਟਾਂ 'ਚ ਨਾਂ ਲਿਖ ਕੇ ਦੇ ਦਿੰਦਾ। ਜਾਓ, ਜੇ ਚੂੜੇ ਵਾਲੇ ਕੋਲ ਚੱਲ ਜਾਓਗੇ, ਸਾਨੂੰ ਉਹਨੇ ਕਹਿਣਾ ਮੇਰੇ ਕੋਲ ਹਥਿਆਰ ਹੀ ਨਹੀਂ ਗਿਆ, ਨਹੀਂ ਹੈਗਾ। ਮੇਰੇ ਕੋਲ ਸਭ ਕੁਝ ਹੈਗਾ।
ਤੇ ਮੈਨੂੰ ਵੀ ਤਾਂ ਹੀ ਚੰਗਾ ਲੱਗਿਆ ਕਿ ਹੱਥ ਦਾ ਕੰਮ ਆ ਤੇ ਮੈਂ ਆਪਣੀ ਇਹ ਪਿਛਲੀ ਯਾਦ ਲਿਆਉਣੀ ਚਾਹੁੰਦੀ ਸੀਗੀ ਤੇ ਇਸ ਕਰਕੇ ਮੈਂ ਇੱਥੇ ਪਹੁੰਚੀ ਹਾਂ ਤੇ ਮੈਨੂੰ ਵਧੀਆ ਲੱਗਿਆ, ਇਹਨਾਂ ਦਾ ਹੱਥ ਦਾ ਚੂੜਾ ਬਣਿਆ, ਮੈਨੂੰ ਬਹੁਤ ਪਸੰਦ ਆਇਆ।
ਪਾ
ਇਸ ਕਰਕੇ ਮੈਂ ਆਈ ਇੱਥੇ ਲੈਣ ਵਾਸਤੇ ਚੂੜਾ।
ਹੁਣ ਮੈਂ ਪੰਜ ਸਾਲ ਆਏ ਨੇ ਆਪਣੇ ਕੰਮ ਤੇ, ਉਸਤਾਦ ਦੀ ਸੇਵਾ ਵੀ ਕੀਤੀ ਆ ਤੇ ਗੁਣ ਵੀ ਲਿਆ ਉਹਨਾਂ ਕੋਲ। ਉਹ ਇਹਨਾਂ ਨੇ ਗੁਣ ਦਿੱਤਾ ਤੇ ਮੈਂ ਹਲੇ ਕਾਮਯਾਬ ਹੈਗਾ, ਉਸਤਾਦ ਦਾ ਆਸ਼ੀਰਵਾਦ।
ਮਹਾਰਾਜ, ਜਿੰਨੀ ਵੀ ਆਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਇਸ ਤਰ੍ਹਾਂ ਆਉਂਦੇ ਸਾਲ ਨੂੰ ਫੇਰ ਖੁਸ਼ੀਆਂ, ਇਸ ਤਰ੍ਹਾਂ ਫੇਰ ਇਕੱਠੇ ਹੋਈਏ। ਤੇ ਇਹਨਾਂ ਵਾਸਤੇ ਮੈਂ ਇੱਕ ਜਿੱਤਾ ਵੀ ਇੱਕ ਖੁਸ਼ੀ ਆ ਜਾਂਦੀ ਵੀ ਮੈਂ ਤਾਂ ਜਨਮ ਦਿਨ ਮਨਾਉਣਾ ਮਹੀਨਾ ਪਹਿਲਾਂ, ਮੈਨੂੰ ਬਹੁਤ ਵਧੀਆ ਲੱਗਦਾ।
ਠੀਕ ਹੈ।